Hello my friends, how are you? To see Tikho Cherry Atwal, please follow and like.
ਕਦੀ ਕਦੀ ਤਾਂ ਜੇ ਮੈਂ ਬੜੇ ਸੀਰੀਅਸ ਹੋ ਕੇ ਲਾਂਦਾ, ਫਿਰ ਕਈ ਵਾਰ ਦਹੀ ਭੱਲੇ, ਗੋਲ ਗੱਪੇ, ਟਿੱਕੀ, ਜਦੋਂ ਉੱਧਰ ਨੂੰ ਹੁੰਦਾ ਨਾ, ਫਿਰ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। गर्म होने की वजह से फड़फड़ाए, तड़पे कि चेरी मुझे नीचे उतार दो। ਫਿਰ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ? ਗੁੱਡ ਮਾਰਨਿੰਗ, ਕਿੱਦਾਂ ਸਾਰੇ ਠੀਕ ਠਾਕ ਹੋ? ਅਗਲੇ ਦਿਨ ਦੀ ਆਪਣੀ ਸਵੇਰ ਚੜ੍ਹ ਗਈ ਤੇ ਮੈਂ ਉੱਠਿਆ ਹੁਣੇ ਤਾਂ ਮੈਂ ਦੇਖਿਆ, ਮੂੰਹ ਮਾਂਹ ਧੋ ਲਿਆ ਉੱਦਾਂ ਤਾਂ ਮੈਂ ਬਰੱਸ਼ ਬਰੁਸ਼ ਕਰਕੇ ਮੈਂ ਉੱਠ ਕੇ ਦੇਖਿਆ ਤਾਂ ਯਾਰ ਮੌਸਮ ਹੀ ਬੜਾ ਧੁੱਪ ਵਾਲਾ ਹੋਇਆ ਪਿਆ। ਕਿਆ ਬਾਤ ਹੈ, ਧੁੱਪ ਚੜ੍ਹੀ ਗਈ ਆ। ਸ਼ਾਹ ਜੀ ਅੰਕਲ ਆਪਣੇ ਉੱਧਰ ਧੁੱਪ ਸੇਕਦੇ ਪਏ ਆ। ਕਿਆ ਬਾਤ ਹੈ। ਤੇ ਮੈਨੂੰ ਬਾਰ-ਬਾਰ ਗੱਗੀ ਦਾ ਫੋਨ ਆਈ ਜਾਂਦਾ ਪਿਆ ਕਿ ਆ ਜਾ, ਆ ਜਾ ਘਰੇ ਬ੍ਰੇਕਫਾਸਟ ਕਰੀਏ। ਉਹ ਮੈਂ ਕਿਹਾ ਮੈਂ ਨਹੀਂ ਆਉਣਾ, ਫੇਰ ਹਟਦਾ ਹੀ ਨਹੀਂ। ਮੈਂ ਫੋਨ ਕਰਕੇ ਕਹਿੰਦਾ ਆ ਜਲਦੀ, ਮੈਂ ਤੇਰੀ ਵੇਟ ਕਰਦਾ ਪਿਆ, ਦੋਨੇ ਇਕੱਠੇ ਕਰਾਂਗੇ। ਤੇ ਹੁਣ ਮੈਂ ਫਿਰ ਮੈਂ ਕਿਹਾ ਚੱਲ ਜਾ ਹੀ ਆਨਾ ਫਿਰ ਉੱਧਰ ਯਾਰ। ਤੁਹਾਨੂੰ ਪਤਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਭੁੱਖੇ ਨੂੰ ਅੰਨ ਦਾ ਸਹਾਰਾ। ਹੁਣ ਚੱਲੀਏ ਗੱਗੀ ਵੱਲ। ਚਲੋ ਹੁਣ ਆਪਾਂ ਮੋਟਰਸਾਈਕਲ ਕੱਢ ਕੇ ਲਿਆਨੇ ਆਂ। ਆਪਣਾ ਦੋਸਤ ਵੀ ਇੱਕ ਉਹ ਦੇਖੋ ਖੜ੍ਹਾ। ਓਏ, ਕੈਸੇ ਹੋ? ਤੇ ਚਲੋ ਹੁਣ ਮੈਂ ਮੋਟਰਸਾਈਕਲ ਕੱਢ ਕੇ ਲਿਆਵਾਂ ਤੇ ਲੋਕ ਲੂਕ ਲਾਵਾਂ ਘਰੇ, ਤਾਂ ਫਿਰ ਉੱਧਰ ਚੱਲਦੇ ਆਂ ਗੱਗੀ ਵੱਲ। ਆਜੋ ਚੱਲੀਏ ਫਿਰ ਥੱਲੇ, ਲੈ ਕੇ ਆਈਏ ਬਾਈਕ ਉੱਧਰੋਂ ਆਪਣੀ। ਲੋ ਵੀ ਦੋਸਤੋ, ਗੱਗੀ ਦੇ ਘਰ ਆਪਾਂ ਪਹੁੰਚ ਗਏ ਸੀਗੇ। ਮੈਂ ਤਾਂ ਗੱਗੀ ਬੈਠੇ ਹੁਣ ਬ੍ਰੇਕਫਾਸਟ ਕਰਨ ਲੱਗੇ ਆਂ, ਤਾਂ ਥੋੜ੍ਹਾ ਜਿਹਾ ਸ਼ਰਮੀ ਜਾਂਦਾ ਪਿਆ ਫੇਰ। ਬੋਲੋ ਕੁਛ ਇੱਧਰ।
ਕੀ ਬੋਲੀਏ? ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ।
ਉੱਧਰ ਇਰਾਕ ਵਾਲੀ ਭਾਸ਼ਾ ਚ ਕਹਿ। ਕਹੀਂ ਯਾਰ।
ਕੀ ਬੋਲਾਂ ਮੈਂ?
ਇੱਦਾਂ ਗੁੱਡ ਮਾਰਨਿੰਗ, ਅਸੀਂ ਰੋਟੀ ਖਾਣ ਲੱਗੇ ਆਂ, ਕੁਛ ਇੱਦਾਂ।
ਸਲਾਮ ਅਲੈਕੁਮ।
ਰੁਕ ਜਾ, ਰੁਕ ਜਾ, ਰੋਟੀ ਛੱਡ ਕੇ ਪਹਿਲਾਂ ਖਾ ਕੇ।
ਬਿਆਨੀ ਬਾਸ਼ੀ।
ਨਹੀਂ, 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 ਉੱਚੀ ਬੋਲਣਾ ਵਾ ਪਹਿਲਾਂ ਤੂੰ ਖਾ, ਰੁਕ ਜਾ ਹੁਣ ਮੈਂ ਖਾ ਲਿਆਓ। ਹੁਣ ਮੈਂ ਤੁਹਾਨੂੰ ਦੱਸਦਾ ਇਰਾਕੀ ਭਾਸ਼ਾ ਦੇ ਵਿੱਚ ਗੱਗੀ ਨੂੰ ਆਂਦੀ ਹੈ, ਉੱਧਰ ਲਾ ਕੇ ਆਇਆ ਨਾ 5 ਸਾਲ। ਚੱਲ ਫੇਰ ਹੁਣ ਦੱਸ, ਅਸੀਂ ਰੋਟੀ ਖਾਣ ਲੱਗੇ ਆਂ।
ਪਹਿਲਾਂ ਕਹਿੰਦੇ ਸਲਾਮ ਅਲੈਕੁਮ।
ਉੱਚੀ ਬੋਲ, ਉੱਚੀ।
ਗੁੱਡ ਮਾਰਨਿੰਗ ਕਹਿੰਦੇ ਬਿਆਨੀ ਬਾਸ਼ੀ।
ਹਾਂ।
ਕੁਆਰ ਦਿੰਦਾ ਕੋਈ?
ਅਸੀਂ ਰੋਟੀ ਖਾਣ ਲੱਗੇ।
ਕੁਆਰ ਦਿਨ।
ਕੁਆਰ ਦਿਨ?
ਹਾਂ।
ਹੁਣ ਅਸੀਂ ਦੋਨੇ ਜਣੇ ਕੁਆਰ ਦਿਨ ਕਰਨ ਲੱਗੇ ਆਂ।
ਕੁਆਰ ਦਿਨ ਬਕੋ।
ਤੇ ਇਹ ਰੋਟੀ ਦੇ ਵਿੱਚ ਕੀ ਕੀ ਆ, ਮਾੜਾ ਜਿਹਾ ਦੱਸੀਂ ਜਰਾ।
ਮਾਸ ਆ, ਇਹਨੂੰ ਮਾਸ ਕਹਿੰਦੇ ਆ।
ਦਹੀਂ ਨੂੰ ਮਾਸ ਕਹਿੰਦੇ ਆ।
ਆਹ ਵਾ ਨਾਨ ਆ।
ਨਾਨ। ਹਾਂ। ਰੋਟੀ ਨੂੰ?
ਆਓ ਆ, ਬਸ ਇਹੀ ਆ, ਚਟਨੀ ਮੈਨੂੰ ਨਹੀਂ ਪਤਾ।
ਪਾਣੀ ਨੂੰ ਆਓ ਆ ਕਹਿੰਦੇ ਆ।
ਪਿਆਜ਼ ਨੂੰ ਪਿਆਜ਼ ਕਹਿੰਦੇ, ਟਮਾਟਰ ਨੂੰ ਟਮਾਟਰ।
ਪਿਆਜ਼ ਨੂੰ ਪਿਆਜ਼ ਕਹਿੰਦੇ, ਟਮਾਟਰ ਨੂੰ ਟਮਾਟਾ। ਠੀਕ ਆ।
ਇਹਨੂੰ ਕੀ ਕਹਿੰਦੇ ਆ?
ਇਹਨੂੰ ਤਾਂ ਕੀ ਇੰਗਲਿਸ਼ ਚ ਕਹਿੰਦੇ ਆ?
ਅੱਛਾ। ਕਲੀਲ, ਸੌਰੀ, ਕਲੀਲ।
ਚਲੋ ਹੁਣ ਆਪਾਂ ਰੋਟੀ ਖਾਈਏ। ਆਪਣੇ ਪਰੌਂਠੇ ਬਣਾਏ ਆ ਭਾਬੀ ਨੇ ਤੇ ਭਾਬੀ ਲਿਆਂਦੇ ਪਏ ਆ ਸਮਾਨ ਤੇ ਅਸੀਂ ਹੁਣ ਖਾਂਦੇ ਪਏ ਆ। ਚਲੋ ਆਜੋ ਤੁਸੀਂ ਵੀ ਸਾਰੇ ਜਣੇ ਖਾਈਏ।
ਆ ਜਾ ਰੀਪਾ।
ਤੁਸੀਂ ਆ ਜਾ।
ਹੈਲੋ, ਇਹ ਸਹੀ ਆ। ਉਹ ਕਿੱਦਾਂ ਆਵਾਜ਼ ਜੀ ਕਿੱਦਾਂ ਕਰਦੀ ਆ?
ਕੀ?
ਜਿੱਦਾਂ ਹੁਣੀ ਗੱਡੀ ਸਟਾਰਟ ਕੀਤੀ ਸੀ, ਉਹਦੀ ਆਵਾਜ਼ ਜੀ ਆਉਂਦੀ ਸੀ।
ਹਾਂਜੀ।
ਕੱਢੀ ਜਰਾ ਦੁਬਾਰਾ। ਇਹ ਨਹੀਂ, ਜਦੋਂ ਹੂੰ ਹੂੰ ਕਰਦੀ ਸੀ।
ਪਤਾ ਨੀ, ਉਹ ਵਿੱਚ ਵਿੱਚ ਆਂਦੀ।
ਹੈਂ?
ਵਿੱਚ ਵਿੱਚ ਆਂਦੀ।
ਵਿੱਚ ਵਿੱਚ ਆਂਦੀ ਆ। ਚੱਲ ਸਹੀ ਆ। ਮੋੜ ਲਾ ਹੁਣ, ਵਾਪਸ ਲੈ ਜਾ ਪਿੱਛੇ। ਲੋ ਜੀ ਦੋਸਤੋ, ਗੱਗੀ ਵੱਲੋਂ ਮੈਂ ਬ੍ਰੇਕਫਾਸਟ ਕਰਕੇ ਆ ਗਿਆ ਸੀ ਤੇ ਹੁਣ ਮੈਂ ਕਰਨ ਲੱਗਾ ਈਸ਼ੂ ਨੂੰ ਫੋਨ ਤੇ ਥੋੜ੍ਹਾ ਜਿਹਾ ਕੰਮ ਕਰਦਾ ਪਿਆ ਸੀ ਨਾਲ ਨਾਲ। ਈਸ਼ੂ ਨੂੰ ਫੋਨ ਕਰਕੇ ਦੇਖਦਾ ਵਾਂ, ਜੇ ਮੇਰਾ ਫੋਨ ਚੱਕਦਾ ਤਾਂ ਫਿਰ ਆਪਾਂ ਉਹਦੇ ਕੋਲ ਜਾ ਕੇ ਆਉਂਦੇ ਹਾਂ। ਅੱਜ ਫਰਾਈਡੇ ਹੈਗਾ ਆ, ਕੱਲ੍ਹ ਫਿਰ ਸੈਚਰਡੇ ਹੋ ਜਾਣਾ, ਫਿਰ ਜਾਂਦੇ ਚੰਗੇ ਨਹੀਂ ਲੱਗਦੇ। ਤੇ ਨਿਆਣੇ ਇੱਧਰ ਨਜ਼ਾਰੇ ਲੈ ਰਹੇ ਆ, ਗੱਡੀਆਂ 'ਚ ਝੂਟੇ ਝਾਟੇ ਕਰਦੇ ਪਏ ਆ। ਮਾਨਸੀ ਹੁਣੀ ਝੂਟੇ ਮਾਟੇ ਕਰਦੇ ਆ। ਤੇ ਚਲੋ ਹੁਣ ਕਰਾਂ ਫੋਨ ਉਹਨੂੰ, ਫਿਰ ਮੈਂ ਦੇਖਦਾ ਵਾਂ, ਜੇ ਤਾਂ ਮੇਰਾ ਫੋਨ ਚੱਕਿਆ ਫਿਰ ਉਹਦੇ ਕੋਲ ਜਾਂਦੇ ਆ ਤੇ ਤੁਹਾਨੂੰ ਉੱਥੇ ਜਾ ਕੇ ਉਹਦੇ ਨਾਲ ਵੀ ਮਿਲਾਉਂਦੇ ਆ। ਉਸ ਤੋਂ ਬਾਅਦ ਮੈਂ ਦੋ ਕੁ ਕੰਮ ਕਰਨੇ ਆ। ਜੇ vlog ਬਣਦਾ ਹੋਇਆ ਤਾਂ ਜ਼ਰੂਰ ਬਣਾਵਾਂਗੇ। ਕਿਤੇ ਜਾਣਾ ਵੀ ਹੈਗਾ ਵਾ, ਦੇਖਦਾ ਵਾਂ ਜੇ ਸੈਟਿੰਗ ਹੁੰਦੀ ਆ, ਨਹੀਂ ਤਾਂ ਬੱਸ 'ਚ ਜਾਣਾ ਪੈਣਾ, ਗੱਡੀ ਹੈ ਨਹੀਂ ਗੀ ਘਰੇ। ਜਿੱਦਾਂ ਵੀ ਜੁਗਾੜ ਕੋਈ ਹੋਊਗਾ ਤਾਂ ਫਿਰ ਉਸ ਹਿਸਾਬ ਨਾਲ ਦੇਖ ਲੈਂਦੇ ਆ। ਓਏ, ਚਲਾ ਕੇ ਹੀ ਗੱਡੀ ਪਰੇ ਕਰ ਦੇਣੀ ਸੀਗੀ। ਗੱਡੀ ਆ ਗਈ ਤੇ ਨਿਆਣੇ ਉਹਨੂੰ ਚੱਕ ਕੇ ਪਰੇ ਕਰਨ ਲੱਗ ਗਏ, ਤਾਂ ਬੰਦਾ ਚਲਾ ਕੇ ਹੀ ਪਰੇ ਕਰ ਦੇਵੇ। ਉਹ ਵੀ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਇਲੂ ਨੂੰ ਫੋਨ ਕਰਦਾ ਤੇ ਇਲੂ ਦੀ ਸ਼ੋਪ ਤੇ ਚੱਲਦੇ ਆ। ਮੈਂ ਬੀਅਰਡ ਸੈੱਟ ਕਰਵਾਉਣੀ ਸੀਗੀ ਤੇ ਆ ਕੇ ਮੈਂ ਭੁੱਲ ਗਿਆ ਕਰਵਾਉਣਾ, ਮਤਲਬ ਤੁਹਾਨੂੰ ਇੰਨਾ ਮਿਲਵਾਉਣਾ ਜਾਂ ਦੁਕਾਨ ਤੇ ਪਹੁੰਚਣਾ, ਦੱਸਣਾ। ਤੇ ਹੁਣ ਆਪਾਂ ਬੀਅਰਡ ਸੈੱਟ ਕਰਵਾ ਲਈ ਆ, ਦੇਖੋ ਸਹੀ ਲੱਗਦੀ ਪਈ। ਇਲੂ ਨੇ ਨੋਨਾ ਬਾਬੂ ਬਣਾ ਛੱਡਿਆ ਆਪਾਂ ਨੂੰ ਤੇ ਓਕੇ ਹੋ ਗਿਆ ਕੰਮ ਆਪਾਂ। ਦੇਖੋ ਸਹੀ ਲੱਗਦੀ ਆ। ਤੇ ਹੁਣ ਜਾ ਕੇ ਤਿਆਰ ਤੁਰ ਹੋ ਕੇ ਦੇਖੀਏ, ਜੇ ਘਰ ਦੇ ਆਉਂਦੇ ਆ ਤਾਂ ਗੱਡੀ ਲੈ ਕੇ ਚੱਲਦੇ ਆ ਜਿੱਥੇ ਕੰਮ ਜਾਣਾ। ਤਾਂ ਹੀ ਕਰਕੇ ਮੈਂ ਸੈੱਟ ਕਰਵਾਉਣ ਆਇਆ ਸੀਗਾ ਕਿ ਸਹੀ ਜਿਹੀ ਨਹੀਂ ਲੱਗਦੀ ਪਈ ਸੀ ਜਿੱਥੇ ਕੰਮ ਜਾਣਾ ਸੀ। First impression and last impression ਤੁਹਾਨੂੰ ਪਤਾ ਹੀ ਆ ਫਿਰ, ਜੇ ਕਿਤੇ ਜਾਣਾ ਹੋਵੇ, ਕਿਸੇ ਬੰਦੇ ਨੂੰ ਮਿਲਣਾ ਹੋਵੇ ਤੇ ਥੋੜ੍ਹਾ ਜਿਹਾ ਤਾਂ ਧਿਆਨ ਰੱਖਣਾ ਹੀ ਪੈਂਦਾ ਵਾ। ਤੇ ਬਾਕੀ ਹੁਣ ਇਲੂ ਵੀ ਇੱਧਰ ਬਿਜੀ ਆ ਕੰਮ ਦੇ ਵਿੱਚ, ਸ਼ਰਮਾ ਰਿਹਾ ਪਿਆ। ਤੇ ਆਪਣਾ ਹੋ ਗਿਆ, ਹੁਣ ਮੈਂ ਫ੍ਰੀ ਆ ਤੇ ਹੁਣ ਚੱਲਦੇ ਆ ਘਰੇ। ਤਾਂ ਫਿਰ ਤਿਆਰ ਤੁਰ ਹੋ ਕੇ ਘਰਦਿਆਂ ਨੂੰ ਦੇਖਦਾ, ਆਉਂਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਬੱਸ 'ਚ ਚੱਲ ਜਾਂਗੇ, ਫਿਰ ਇਹੀ ਹੱਲ ਹੋਊਗਾ।
ਬੱਸ 'ਚ ਜਾਣ ਲੱਗੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਹੁੰਦੀ ਪਈ ਆ। ਇੱਕ ਦੋ ਵਾਰ ਮੈਂ ਹੁਣ ਜਦੋਂ ਲਾਸਟ ਟਾਈਮ ਗਿਆ ਨਾ, ਮੈਨੂੰ ਥੋੜ੍ਹੀ ਦਿੱਕਤ ਜਿਹੀ ਹੋਈ ਬੱਸ 'ਚ, ਤਾਂ ਨਹੀਂ ਮੈਂ ਜਾਂਦਾ ਪਿਆ। ਮੈਂ ਦੇਖਦਾ ਪਿਆ ਕੀ ਕਰੀਏ, ਕਿੱਦਾਂ ਜਾਵਾਂ, ਬੱਸ 'ਚ ਜਾਵਾਂ, ਗੱਡੀ 'ਚ ਜਾਵਾਂ। ਗੱਡੀ ਹੈ ਵੀ ਨਹੀਂ ਗੀ, ਇੱਦਾਂ ਤਾਂ ਕਿਸੇ ਦੀ ਵੀ 'ਚ ਵੀ ਜਾ ਸਕਦਾ ਵਾਂ, ਪਰ ਵੇਟ ਕਰਦਾ ਪਿਆ ਕਿ ਆ ਜਾਵੇ ਤਾਂ ਚਲੋ ਵਧੀਆ ਹੋ ਜਾਊਗਾ। ਚਲੋ ਬਾਕੀ ਦੇਖਦਾ ਵਾਂ, ਟਾਈਮ ਹੋ ਹੀ ਗਿਆ, 12 ਕੁ ਵੱਜ ਗਏ ਆ, 12:30 ਹੋ ਗਏ ਆ, ਘਰ ਦੇ ਆਉਣ ਵਾਲੇ ਹੀ ਹੋਣਗੇ, ਜਾ ਕੇ ਦੇਖਦੇ ਆ। ਚਲੋ ਚੱਲੀਏ। दोस्तों, जैसे कि आपको पता है, मेरे घर वाले गए हुए हैं कहीं पे, तो मेरे को 2 दिन 3 दिन से गए हुए हैं। मैंने सोचा कि चलो आज चाय पानी बना के पीते हैं। मैं दूध लेकर आया था, फिर मैंने दूध अपने क्षमता के अनुसार थोड़ा सा इसमें डाला, जितना मैं पी सकता हूँ। फिर हमने गैस जलाना है, रुको मैं थोड़ा सा गैस जला लूँ, 1 मिनट रुकना ज़रा, फिर मैं आपको बताता हूँ। गैस जल गया है। फिर हमने ऐसे बर्तन को उसके ऊपर रख देना है। फिर हमने क्या करना है, चीनी लेनी है। ये वाली जो कड़छी है, ये मेरी मॉम ने मेरे साथ, ये जल गई है, ये हमने इसलिए नहीं फेंकी। ये वाली जो कड़छी है, मेरी मॉम ने मेरे एक बार छोड़ के मारी थी, तब ये टूट गई, तब हमने इसे संभाल के रखा है। हमने इसको इसलिए संभाल के रखा है चीनी वाले बर्तन में कि ये कहीं गुम ना हो जाए। लोगों ने बोलना है इसको यहाँ पर क्यों रखा है, लेकिन हमने इसको जानबूझ के रखा है कि ये रोज़ हमारे हाथ लगती रहे, कहीं इधर उधर ना हो जाए। ठीक है, कुछ चीज़ें यादगिरी के लिए भी संभाल के रखनी पड़ती हैं। फिर आपने अपने स्वाद अनुसार इसमें चीनी डाल देनी है ऐसे करके। फिर आपने इसका वेट करना है, फिर आपने इसका वेट करना है कि कितनी देर तक ये बेचारा गर्म होने की वजह से फड़फड़ाए, तड़पे कि चेरी मुझे नीचे उतार दो, फिर हम इसको नीचे उतार देंगे। लेकिन फिर उसके बाद हम पिएंगे इसको, बिस्किट खाएंगे। तो बाकी आपने मेरी बनाने की विधि देख चुके हैं। गिलास लीजिएगा, थोड़ा बर्तन लीजिएगा, अपनी क्षमता के अनुसार दूध उसमें डालिएगा, चीनी डालिएगा, फिर उसको पिएगा। ठीक है जी। अगर आप मेरे साथ पीना चाहते हैं तो आप संपर्क करें, मुझे पर्सनली मैसेज करें। हम फिर चाय के साथ, दूध के साथ बिस्किट खाएंगे, एंजॉय करेंगे सब लोग इकट्ठे बैठ के। ठीक है, आओ फिर मैं आपको अब बनाने के बाद मिलता हूँ। बस अगला काम यही है कि इसको गर्म करने के बाद गिलास में डालना है। जी दोस्तों, अपना दूध तैयार है। दूध पीने की सही विधि यही है कि आप ऐसे बिस्कुट उठाएं, इसको ऐसे डिप करें, फिर ऐसे खाएं।
ठीक है जी, आपने कोई गलती नहीं करनी। मीठा स्वाद अनुसार, बिस्कुट भी टेस्ट अनुसार आप कोई भी ले सकते हैं। मैंने कौन से डाइजेस्टिव बिस्कुट लिए हैं, ठीक है, आप कोई भी ले सकते हैं ना। साथ में मैंने 2 पीस केक रस के लिए हैं। आप अब ये मत सोचना कि प्लास्टिक वाली ट्रे नहीं लेके आया, मैं घर में अकेला हूँ, मैं हाथ में पकड़ के भी खा सकता हूँ, ठीक है। ज़्यादा होशियार बनने की कोशिश मत करना, नहीं तो आपको हर्जाना भरना पड़ सकता है, ठीक है। चलो अब मैं आपको खा के मिलता हूँ। आओ आप भी अगर खाना चाहते हो ऐसे डिप करो, फिर ऐसे खाओ। आ जाओ फिर खाइए। ਲੋ ਵੀ ਦੋਸਤੋ, ਆਪਾਂ ਭਾਟੀਆ ਸਾਹਿਬ ਦੇ ਘਰੇ ਪਹੁੰਚ ਚੁੱਕੇ ਹਾਂ, ਆਪਣੇ ਘਰੇ ਤੁਰ ਕੇ। ਤੇ ਉਹ ਦੇਖੋ ਕਿੱਦਾਂ ਭੰਗੜਾ ਪਾਉਂਦਾ ਆ ਰਿਹਾ।
Hello sir.
ਕਿੱਦਾਂ ਹਾਲ, ਕੀ ਖਾਈ ਜਾਂਦਾ?
ਆਇਓ। ਛੋਲੇ ਖਾਂਦਾ ਕਾਲੇ ਭਰਾ।
ਅੱਜ ਤੁਹਾਨੂੰ ਆਂਟੀ ਨਾਲ ਵੀ ਮਿਲਾਉਂਦੇ ਹਾਂ। ਆਂਟੀ ਸਤਿ ਸ਼੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ ਬੇਟਾ, ਹੋਰ ਕਿੱਦਾਂ? ਠੀਕ ਆ?
ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ ਠੀਕ ਠਾਕ?
ਹਾਂ, ਠੀਕ ਆ।
ਕੀ ਕਰੀ ਜਾਂਦਾ ਪਿਆ
ਮੈਂ ਡਾਈਟ ਲੈਂਦਾ ਪਿਆ ਆਪਣੀ ਡਾਈਟ।
ਹੈਂ? ਉਹ ਜਿੰਮ ਦੀ ਵਾਸ਼ਨਾ ਆਉਂਦੀ ਜੱਟਾਂ ਦੇ ਨਾਲ। ਮੁੰਡੇ ਦੇਖੋ ਜਿੰਮ ਡਾਈਟ ਖਾਂਦੇ ਅੱਜ ਕੱਲ੍ਹ। ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ ਜਿੰਮ ਦਾ ਕੋਚ ਆ, ਤੁਸੀਂ ਮੰਨਦੇ ਨਹੀਂ ਹੈਗੇ, ਸਾਰੇ ਜਣੇ ਮਜ਼ਾਕ ਸਮਝਦੇ ਆ ਮੇਰੀ ਗੱਲ ਨੂੰ।
ਭਾਜੀ, ਆਪਾਂ ਆਹ ਕਿੰਨੇ ਲਾਉਂਦੇ ਆ? ਕਿੰਨੇ ਕਿਲੋ ਦੀ?
ਪਤਾ ਨਹੀਂ ਭਾਜੀ, ਹੁਣ ਮੈਨੂੰ ਯਾਦ ਨਹੀਂ, ਮੈਂ ਤਾਂ ਲਾਉਂਦਾ ਹੀ ਨਹੀਂ ਤੁਹਾਡੇ ਸਾਹਮਣੇ, ਮੈਂ ਕਿਹੜਾ ਜਾਂਦਾ।
ਕੁਇੰਟਲ।
ਆਹ ਤੇ ਹੁਣ ਜਿੰਮ ਦਾ ਕੋਚ ਬਣ ਗਿਆ ਵਾ ਭਰਾ। ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ ਤਾਂ ਸੰਪਰਕ ਕਰੋ। ਤੇ ਬਸ ਕਦੀ ਕਦੀ ਤਾਂ ਜਿੰਮ ਬੜੇ ਸੀਰੀਅਸ ਹੋ ਕੇ ਲਾਉਂਦਾ, ਫਿਰ ਕਈ ਵਾਰ ਦਹੀ ਭੱਲੇ, ਗੋਲ ਗੱਪੇ, ਟਿੱਕੀ, ਜਦੋਂ ਉੱਧਰ ਨੂੰ ਹੁੰਦਾ ਨਾ ਫਿਰ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਹੁਣ ਤਾਂ ਤੁਹਾਨੂੰ ਜਿੰਮ ਡਾਈਟ ਦਿਖਾ ਦਿੱਤੀ ਮੈਂ, ਤੇ ਕਈ ਵਾਰ ਜਦੋਂ ਉੱਧਰ ਵਾਲੀ ਚੀਜ਼ ਦੇ ਮਗਰ ਪੈਂਦਾ ਨਾ, ਫਿਰ ਤੁਸੀਂ ਕਹਿਣਾ ਯਾਰ ਜਿੰਮ ਤੋਂ ਨਿਕਲਦਾ ਸਿੱਧੇ ਗੋਲ ਗੱਪੇ ਵਾਲੀ ਦੁਕਾਨ ਤੇ।
ਗੋਲਗੱਪੇ ਤਾਂ ਨਹੀਂ ਮੈਂ ਖਾਂਦਾ।
ਨਹੀਂ ਖਾਂਦਾ, ਦਹੀਂ ਭੱਲੇ ਤਾਂ ਖਾਂਦਾ।
ਦਹੀ ਭੱਲੇ ਖਾਂਦਾ, ਗੋਲਗੱਪੇ ਨਹੀਂ।
ਦਹੀਂ ਭੱਲੇ ਸਿੱਧਾ ਜਿੰਮ ਤੋਂ ਨਿਕਲਦਾ ਚੱਲ ਮੋਮੋਜ਼ ਵਾਲੀ ਦੁਕਾਨ ਤੇ।
ਨਹੀਂ, ਮੋਮੋਜ਼ ਵੀ ਨਹੀਂ ਹੁਣ ਖਾਂਦਾ ਮੈਂ, ਸੂਪ ਵੱਲ ਹੋ ਗਿਆ ਮੈਂ।
ਮੇਰੇ ਨਾਲ ਜਿਹੜੀ ਚੀਜ਼ ਹੋਈ ਮੈਂ ਤਾਂ ਉਹੀ ਦੱਸਣੀ ਨਾ।
ਕਿੰਨੇ ਮਹੀਨੇ ਪੁਰਾਣੀ ਗੱਲ ਆ?
ਮੈਂ ਤੁਹਾਨੂੰ ਦੱਸਦਾ ਪਹਿਲਾਂ ਇੱਕ ਮੈਂ ਦੱਸਦਾ, ਪਹਿਲਾਂ ਜਿੰਮ ਚੋਂ ਨਿਕਲਦਾ ਮੋਮੋਜ਼ ਖਾਂਦਾ, ਫਿਰ ਦਹੀਂ ਭੱਲੇ ਖਾਂਦਾ, ਫਿਰ
ਨਹੀਂ ਨਹੀਂ, ਕਿੰਨੇ ਮਹੀਨੇ ਪੁਰਾਣੀ ਗੱਲ ਆ? ਨਹੀਂ, ਸੋਚ ਲਾ, ਸੋਚ ਲਾ। ਤੂੰ ਵੀ ਸਾਲਾ ਅੰਧ ਭਗਤ ਹੋ ਗਿਆ।
ਹੁਣ ਮੈਨੂੰ ਇੱਕ ਅੱਧੀ ਚੀਜ਼ ਹੋਰ ਖਾਂਦਾ ਹੋਊਗਾ। ਚੱਲ ਤੂੰ ਦੱਸ ਦੇ ਫਿਰ।
ਅੰਧ ਭਗਤ। ਅੱਜ ਦੇ ਟਾਈਮ 'ਚ ਮੈਂ ਜਿਮ ਤੋਂ ਨਿਕਲਣਾ, ਸਵੇਰੇ ਮੈਂ ਬ੍ਰੇਕਫਾਸਟ ਘਰੇ ਕਰਨਾ ਹੁੰਦਾ, you know ਮੈਂ ਕੰਮ ਤੇ ਜਾਣਾ ਹੁੰਦਾ ਨਾ ਸਵੇਰੇ।
ਹਾਂ ਹਾਂ ਹੂੰ ਅੱਛਾ ਅੱਛਾ।
ਪਹਿਲਾਂ 6 ਵਜੇ ਜਿਮ ਜਾਣਾ। ਅੱਜ ਦੀ ਰੂਟੀਨ ਦੱਸਦਾ। ਮੰਮੀ ਆਏ, ਦੱਸ ਦੇ ਇਹਨੂੰ, ਮੰਮੀ ਵੀ ਦੱਸੂਗੀ।
ਕੀ ਦੱਸਣਾ?
ਕੀ ਮੈਂ ਪਹਿਲਾਂ ਕਿੰਨੇ ਵਜੇ, 6 ਵਜੇ ਕਿੱਥੇ ਜਾਣਾ?
ਜਿਮ ਜਾਂਦਾ 6 ਵਜੇ ਉੱਠ ਕੇ ਸਵੇਰੇ।
6 ਵਜੇ ਜਿਮ ਚਲ ਗਿਆ, ਆ ਕੇ ਮੈਂ ਘਰ ਦਾ ਬ੍ਰੇਕਫਾਸਟ ਕਰਨਾ।
ਹੂੰ।
ਉਸ ਤੋਂ ਬਾਅਦ ਘਰੇ ਆ ਕੇ ਮੈਂ ਕੀ ਖਾਣਾ?
ਹੂੰ।
ਮੈਂ ਕੰਮ ਤੇ ਚੱਲ ਗਿਆ, ਕੰਮ ਤੋਂ ਅੱਗੇ ਕੀ ਖਾਣਾ ਮੈਂ?
ਛੋਲੇ, ਬਦਾਮ, ਕਾਜੂ।
ਤੇ ਉਸ ਤੋਂ ਬਾਅਦ ਸੂਪ ਪੀਣ ਚੱਲ ਜਾਂਦਾ ਬਾਹਰ ਮੈਂ।
ਹਾਂ।
ਰਾਤ ਨੂੰ ਉਸ ਤੋਂ ਬਾਅਦ ਕੁਝ ਖਾਣਾ ਪੀਣਾ।
ਚਲੋ ਸੁਧਰ ਗਿਆ, ਮਤਲਬ ਵਧੀਆ ਚੀਜ਼ਾਂ ਖਾਣ ਲੱਗ ਗਿਆ ਹੁਣ, ਜਿਮ ਲੱਗ ਗਿਆ ਤਾਂ। ਹੁਣ ਜਿਮ ਲੱਗ ਗਿਆ, ਹੁਣ ਛੱਡਤੇ ਆ ਫਾਸਟ ਫੂਡ ਖਾਣੇ, ਸੁਧਾਰ ਆਇਆ।
ਨਹੀਂ, ਮਾਤਾ ਨੇ ਹੁਣ ਪੁਸ਼ਟੀ ਦੇਤੀ ਆ। ਮਾਤਾ ਵੀ ਕੁਝ ਕਹਿੰਦੀ ਪਈ ਆ, ਦੱਸ ਦੋ।
ਉਹ ਨਹੀਂ ਦੱਸਣਾ ਆਪਾਂ, ਉਹ ਮੈਨੂੰ ਪਹਿਲਾਂ ਹੀ ਪਤਾ ਵਾ, ਉਹ ਨਹੀਂ ਚੀਜ਼ ਆਪਾਂ ਦੱਸਣੀ।
ਡੈਡ ਨੇ ਵੀ ਮਿਲਾ ਲਿਆ।
ਯਾਰ ਤੂੰ ਚਾਹ ਕਾਹਤੇ ਬਣਾ ਲਈ? ਮੈਂ ਕੁਝ ਖਾਣਾ,
ਮੈਨੂੰ ਨਹੀਂ ਪਤਾ, ਮੰਮੀ ਨੇ ਬਣਾਈ ਆ। ਆਹ ਮਨਚੂਰੀਅਨ ਘਰ ਦੇ ਬਣੇ ਹੋਏ, ਦੋ ਪੀਸ ਹੀ ਰਹਿ ਗਏ ਸੀਗੇ।
ਮੈਂ ਕੁਝ ਖਾਣਾ ਜਾਣਾ ਸੀਗਾ ਸਿੱਧਾ ਉੱਧਰ। ਹੁਣ ਚਾਹ ਪੀ ਕੇ ਖਾਵਾਂਗੇ।
ਰਹਿਣ ਦੇ ਫਿਰ, ਨਹੀਂ ਖਾਂਦੇ ਇੱਥੇ ਚੱਲ ਜੀ।
ਨਹੀਂ ਨਹੀਂ, ਖਾਵਾਂਗੇ। ਤੇ ਚਲੋ ਦੋਸਤੋ, ਆ ਹੁਣ ਘਰ ਦੇ ਮਨਚੂਰੀਅਨ ਬਣਾਏ, ਦੋ ਹੀ ਰੱਖੇ ਮੇਰੇ ਲਈ ਇਹਨੇ।
ਹਾਂ, ਇੱਕ ਗੱਲ ਆ ਵੀ ਦੱਸ ਦੇ, ਪਾਟੀਆ ਵੇਗਨ ਬਣ ਗਿਆ। ਪਾਟੀਆ ਵੇਗਨ ਬਣ ਗਿਆ ਵੀ ਦੱਸ ਦੇ। ਤੂੰ ਕਿ ਸਭ ਤੋਂ ਜ਼ਿਆਦਾ ਨੁਕਸਾਨ ਕਿਹਨੂੰ ਹੋਇਆ ਤੇਰੇ ਮੇਰੇ ਵੇਗਨ ਬਣਨ ਦਾ?
ਤੂੰ ਆਪ ਹੀ ਦੱਸ ਦੇ। ਮੈਨੂੰ ਹੀ ਨੁਕਸਾਨ ਹੋਇਆ ਜੀ ਜ਼ਿਆਦਾ। ਮੈਂ ਨੋਨ ਵੈਜ ਖਾਣਾ ਹੁੰਦਾ, ਇਹ ਖਾਂਦਾ ਨਹੀਂਗਾ। ਹੁਣ ਗਰਾਰੀ ਜੀ ਕੁਛ ਨਹੀਂ ਖਾਂਦਾ ਹੈਗਾ, ਮੇਰੀ ਗਰਾਰੀ ਜੀ ਫਸੀ ਰਹਿੰਦੀ, ਫਿਰ ਮੈਂ ਵੀ ਨਹੀਂ ਖਾਂਦਾ ਨਾਲ ਇਹਦੇ।
ਆਂਡਾ ਖਾਂਦਾ ਹੁਣ ਮੈਂ। ਆ ਮੰਮੀ ਨੂੰ ਦੱਸ ਦੇ, ਮੰਮੀ ਸਭ ਤੋਂ ਜ਼ਿਆਦਾ ਖੁਸ਼ ਹੋਊਗੀ। ਮੰਮੀ ਕਹਿੰਦੀ ਨਹੀਂ ਤੂੰ ਬਾਹਰ ਜਾ ਕੇ ਚਿਕਨ ਖਾ ਲੈਂਦਾ। ਮੈਂ ਖਾਣਾ ਚਿਕਨ ਹੁਣ? ਤੂੰ ਦੱਸ ਦੇ।
ਨਹੀਂ ਖਾਂਦਾ, ਨਹੀਂ ਖਾਂਦਾ ਆਂਟੀ।
ਆਂਡਾ
ਨਹੀਂ ਖਾਂਦਾ।
ਤੁਹਾਨੂੰ ਕੀ ਲੱਗਦਾ?
ਨਹੀਂ ਖਾਂਦਾ।
ਨਹੀਂ ਖਾਂਦਾ, ਹੁਣ ਛੱਡਤਾ,
ਜਮਾਂ ਹੀ ਨਾਨ ਵੈਜ ਐਂਡ ਆ।
ਪਰ ਇੱਕੋ ਚੀਜ਼ ਰਹਿ ਗਈ, ਉਹ ਨਹੀਂ ਛੱਡਦਾ।
ਛੱਡ ਦੇਣੀ ਉਹ ਵੀ।
ਇਹ ਉਹ ਚੀਜ਼ ਕਾਹਦੇ ਲਈ ਹੁੰਦੀ ਤੈਨੂੰ ਪਤਾ, ਮੇਰੇ ਪਰਸਨਲ ਡਿਪਰੈਸ਼ਨ ਬਹੁਤ ਨੇ।
ਹਾਂ ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਭਾਟੀਆ ਸਾਹਿਬ ਕਹਿੰਦੇ ਘਰੇ ਮਨਚੂਰੀਅਨ ਬਣਾਏ ਆ
ਇਹ ਮਾਸੜ ਨੇ ਬਣਾਏ ਆ ਮੇਰੇ।
ਤੇ ਦੋ ਹੀ ਪੀਸ ਛੱਡੇ ਹੋਣੇ ਨੇ ਤੇ।
ਉਹ ਵੀਰੇ ਡੈਡੀ ਖਾ ਗਏ, ਉਹਦਾ ਪਤਾ ਨਹੀਂ ਲੱਗਿਆ ਪਹਿਲਾਂ ਮੈਨੂੰ।
ਅੱਛਾ, ਤੇ ਹੁਣ ਆਂਟੀ ਨੇ ਚਾਹ ਬਣਾ ਕੇ ਦਿੱਤੀ ਆ, ਹੁਣ ਚਾਹ ਪੀਂਦੇ ਆ ਤਾਂ ਫਿਰ ਚੱਲਦੇ ਆ ਬਾਹਰ।
ਨਹੀਂ ਵੀਰੇ, ਬਿਸਕੁਟ ਦੇਖੀ ਕਿਹੜੇ ਕਿਹੜੇ ਪਏ ਆ।
ਚਲੋ ਮਿਲਦੇ ਆ ਫਿਰ ਤੁਹਾਨੂੰ
ਦੋ ਮਿੰਟ,
ਦੇਖੇ ਤਾਂ ਹੈਗੇ ਹੀ।
ਖਾ ਪੀ ਕੇ।
ਦੋ ਮਿੰਟ, ਆਹ ਪਏ ਆ, ਦਿਖਾ ਬਿਸਕੁਟ। ਭਾਟੇ ਸਾਹਿਬ ਘਰੇ ਕਿਤੇ ਚਾਹ ਉਹੀ ਗੱਲ ਆ।
ਚਲੋ ਚਾਹ ਪੀ ਕੇ ਆ ਹੁਣ ਭਾਟੀਆ ਸਾਹਿਬ ਕਹਿੰਦੇ ਚਾਹ ਉਹੀ ਗੱਲਬਾਤ, ਹੁਣ ਬਿਸਕੁਟ ਵੀ ਦਿਖਾਈ ਦੇ।
ਨਹੀਂ ਨਹੀਂ, ਭਾਟੇ ਸਾਹਿਬ ਘਰੇ ਚਾਹ ਉਹੀ ਗੱਲ ਆ। ਬਿਸਕੁਟ ਦੇ ਕਿਹੜੇ ਕਿਹੜੇ ਆ?
ਮੈਂ ਹੁਣ ਬਿਸਕੁਟ ਵੀ ਨਾਲ ਆ ਰਹੇ ਆ। ਮੈਂ ਬਿਸਕੁਟ ਤਾਂ ਖਾ ਕੇ ਆਇਆ ਸੀ,
ਨਹੀਂ, ਜੇ ਫਰਾਈਡ ਆਈਟਮ ਖਾਣੀ, ਡੀਪ ਫਰਾਈ ਵਾਲੀ, ਉਹ ਵੀ ਪਈਆਂ ਆ।
ਹੁਣ ਨੀਡ ਚੀਜ਼ ਕਿਸੇ ਹੋਰ ਦੀ ਸੀਗੀ। ਚਲੋ ਤੁਹਾਨੂੰ ਹੁਣ ਚਾਹ ਪੀ ਕੇ ਮਿਲਦੇ ਆ ਦੋਸਤੋ। ਉਹ ਵੀ ਦੋਸਤੋ ਆਪਾਂ ਰਹਿਮਾਨ ਚਿਕਨ ਤੇ ਪਹੁੰਚ ਗਏ ਸੀਗੇ ਤੇ ਇੱਥੇ ਆ ਕੇ ਆਪਾਂ ਆਪਣਾ ਆਰਡਰ ਦੇ ਦਿੱਤਾ ਸੀ ਤੇ ਆਰਡਰ ਆਪਣਾ ਆ ਗਿਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆਪਾਂ ਬਿਰਿਆਨੀ ਵਗੈਰਾ ਜਾਂ ਹੋਰ ਕਈ ਚੀਜ਼ਾਂ ਇੱਥੇ ਖਾਣ ਆਉਂਦੇ ਹਾਂ ਤੇ ਭਾਟੀਆ ਸਾਹਿਬ ਵੀ ਇਹ ਪਹੁੰਚ ਚੁੱਕੇ ਆ ਤੇ ਆਪਾਂ ਕਬਾਬ ਆਰਡਰ ਕੀਤੇ ਸੀਗੇ।
ਭਾਟੇ ਸਾਹਿਬ ਖਾਓਗੇ?
ਭਾਟੀਆ ਸਾਹਿਬ ਨਹੀਂ ਖਾਊਗੇ ਤੇ ਹੁਣ ਮੈਂ ਫਿਰ ਖਾਊਂਗਾ ਕਬਾਬ ਤੇ ਨਾਲ ਰੋਟੀ, ਠੀਕ ਹੈ।
ਭਾਈ ਨੂੰ ਵੀ ਲਾਓ ਯਾਰ ਵਲੌਗ ਚ।
ਤੇ ਆਪਣੀ ਕਬਾਬ ਨਾਲ ਰੋਟੀ ਆ ਗਈ ਆ ਨਾਲ।
ਭਾਜੀ ਨੂੰ ਵੀ ਲੈ ਕੇ ਆਓ।
ਹੁਣ ਆਪਾਂ ਲਵਾਂਗੇ ਕੋਲਡ ਡਰਿੰਕ। ਕੋਲਡ ਡਰਿੰਕ ਪੀਊਂਗਾ? ਨੋ। ਉਹਨੂੰ ਪੁੱਛੀ ਯਾਰ ਤੂੰ ਕਿ ਨੋਰਮਲ ਟੈਂਪਰੇਚਰ ਤੇ ਹੈਗੀ ਹੈ ਕੋਲਡ ਡਰਿੰਕ ਜਾਂ ਠੰਡੀ ਆ? ਤੇ ਨਾਲ ਆਪਾਂ ਪੀਵਾਂਗੇ ਕੋਲਡ ਡਰਿੰਕ। ਤੇ ਤੁਹਾਨੂੰ ਪਤਾ ਇੱਥੇ ਦੇ ਨਾ ਇਹ ਵਾਲੀ ਸ਼ੋਪ ਦੇ ਉੱਤੇ ਮੈਨੂੰ ਆਉਂਦੇ ਹੋਏ 2012-13 ਦਾ ਆਉਂਦਾ ਪਿਆ ਵਾਂ। ਬਹੁਤ ਘੈਂਟ ਬਿਰਿਆਨੀ ਹੁੰਦੀ ਇਹਨਾਂ ਦੀ ਇੱਥੇ ਏਰੀਏ ਦੇ ਵਿੱਚ ਨਾ, ਮਾਇਆਪੁਰੀ ਦੇ ਵਿੱਚ।
2013 ਦੇ ਵਿੱਚ ਮੈਂ ਆਉਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਮੈਂ ਆਪਣੇ ਸਾਰੇ ਯਾਰ ਦੋਸਤ ਜਿੰਨੇ ਆ ਸਾਰੇ ਲਾ ਤੇ ਇੱਥੇ ਆਣੇ। ਤੁਹਾਨੂੰ ਪਤਾ ਵੀ ਜਿਹੜੀ ਚੀਜ਼ ਦੀ ਮਿੱਤਰਾਂ ਨੂੰ ਲੱਤ ਲੱਗ ਜਾਵੇ, ਆਪਾਂ ਛੱਡੀ ਦੀ ਨਹੀਂ। ਪ੍ਰਧਾਨ ਜੀ, ਆਪਣੇ ਕੋਲ ਨੋਰਮਲ ਟੈਂਪਰੇਚਰ ਤੇ ਕੋਲਡ ਡਰਿੰਕ ਹੈਗੀ ਆ? ਉਹ ਦੇ ਯਾਰ ਮੇਰਾ ਭਰਾ। ਡਿਊ ਦੇ ਦੇ, ਜ਼ਿਆਦਾ ਠੰਡੀ ਨਹੀਂ, ਨੋਰਮਲ ਦੇ ਦੇ। ਹਾਂ, ਤੇ ਚਲੋ ਹੁਣ ਆਪਾਂ ਖਾਂਦੇ ਆ। ਇੱਕ ਦੇ ਦੇ, ਇਹਨੇ ਪੀਣੀ ਨਹੀਂ ਯਾਰ। ਤੇ ਆਹ ਦੇਖੋ, ਇਦਾਂ ਲਾ ਕੇ ਨਾ ਚਟਨੀ, ਇਹਨਾਂ ਦੇ ਕਬਾਬ ਇੰਨੇ ਟੇਸਟੀ ਹੈ ਨਾ, ਗੱਲਾਂ ਹੀ ਛੱਡ ਦੋ। ਬਹੁਤ ਘੈਂਟ ਆ। ਕੋਲਡ ਡਰਿੰਕ ਠੀਕ ਹੈ ਯਾਰ, ਨੋਰਮਲ ਹੀ ਹੈ ਟੈਂਪਰੇਚਰ। ਤੇ ਚਲੋ ਹੁਣ ਆਪਣੀ ਕੋਲਡ ਡਰਿੰਕ, ਕਬਾਬ ਆ ਗਏ ਆ, ਤਾਂ ਆਪਾਂ ਖਾ ਕੇ ਫਿਰ ਤੁਹਾਨੂੰ ਮਿਲਦੇ ਆ। ਆਜੋ ਤੁਸੀਂ ਵੀ ਸਾਰੇ ਖਾਈਏ। ਹਾਂਜੀ ਦੋਸਤੋ, ਖਾ ਪੀ ਕੇ ਰਹਿਮਾਨ ਚਿਕਨ ਤੋਂ ਮੈਂ ਆ ਗਿਆ ਸੀ ਘਰੇ ਤੇ ਭਾਟੀਆ ਸਾਹਿਬ ਨੂੰ ਮੈਂ ਘਰੇ ਛੱਡਿਆ ਆ ਉਹਦੇ। ਤੇ ਟਾਈਮ ਹੋ ਗਿਆ, 10:30 ਹੋ ਗਏ ਆ ਰਾਤ ਦੇ, ਤੇ ਹੋ ਹੀ ਗਏ ਮੈਨੂੰ 15-20 ਮਿੰਟ ਘਰ ਆਏ ਨੂੰ। ਤੇ ਆਪਣੇ ਘਰ ਦੇ ਵੀ ਸ਼ਾਇਦ ਹੁਣ ਕੱਲ੍ਹ ਨੂੰ ਆ ਜਾਣਗੇ। ਅੱਜ ਉਹਨਾਂ ਨੇ ਆਉਣਾ ਸੀ, ਉਹਨਾਂ ਦਾ ਪਲਾਨ ਕੈਂਸਲ ਹੋ ਗਿਆ ਤੇ ਕੱਲ੍ਹ ਨੂੰ ਆਊਗੇ। ਦੇਖੋ ਹੁਣ ਕਿੰਨੇ ਵਜੇ ਤੱਕ ਆਉਂਦੇ ਆ। ਤੇ ਚਲੋ ਜਿੱਦਾਂ ਦਾ ਵੀ ਬਲੌਗ ਬਣਿਆ ਤੁਸੀਂ ਦੇਖਿਓ ਸਾਰੇ, ਜ਼ਰੂਰ ਲਾਈਕ ਕਰਿਓ। ਤੇ ਮੈਂ ਵੀ ਜਿੱਥੇ ਜਾਣਾ ਸੀ ਜਾ ਨਹੀਂ ਹੋਇਆ ਉਹਨਾਂ ਦੇ ਕਰਕੇ। ਮੈਂ ਸੋਚਿਆ ਕਿ ਆਉਂਦੇ ਹੋਊਗੇ, ਤਾਂ ਸ਼ਾਮੀ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਅੱਜ ਨਹੀਂ ਆਉਣਾ, ਕੱਲ੍ਹ ਨੂੰ ਆਵਾਂਗੇ। ਮੇਰਾ ਵੀ ਪਲਾਨ ਡਗਮਗਾਉਂਦਾ ਵਿੱਚ ਹੀ ਰਹਿ ਗਿਆ। ਹੁਣ ਦੇਖਦੇ ਹਾਂ ਕੱਲ੍ਹ ਨੂੰ, ਸ਼ਾਇਦ ਕੱਲ੍ਹ ਨੂੰ ਜਾਈਏ। ਬਾਕੀ ਮੌਕੇ 'ਤੇ ਦੇਖਾਂਗੇ, ਜਿੱਦਾਂ ਦਿਲ ਕਰੂਗਾ ਉੱਦਾਂ ਕਰਾਂਗੇ। ਤੁਸੀਂ ਬਲੌਗ ਨੂੰ ਲਾਈਕ ਜ਼ਰੂਰ ਕਰਿਓ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ।